ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਹੋਰ ਬੜਾ ਮਹੱਤਵਪੂਰਨ ਸ਼ੋਅ ਹੈ uk ਤੇ। ਸਾਡੇ ਨਾਲ ਜਗਪ੍ਰੀਤ ਸਿੰਘ ਨੇ ਬ੍ਰੌਡਵੇ ਇਮੀਗ੍ਰੇਸ਼ਨ ਤੋਂ, ਔਰ ਅੱਜ ਦਾ ਵਿਸ਼ਾ ਇਹ ਹੈ ਕਿ uk ਦੇ ਵਿੱਚ ਇਸ ਵਕਤ ਸਭ ਤੋਂ ਵੱਡੀ ਚਿੰਤਾ ਇਹ ਹੈ ਕਿ ਵੀਜ਼ਾ ਕੌਣ ਹਾਸਲ ਕਰੂਗਾ, ਕਿਉਂਕਿ ਨੰਬਰ ਆਫ ਐਪਲੀਕੇਸ਼ਨਸ ਬਹੁਤ ਜ਼ਿਆਦਾ ਲੱਗ ਰਹੇ ਨੇ। ਬਹੁਤ ਤੇਜ਼ੀ ਨਾਲ canada ਔਰ australia ਤੋਂ ਬਾਅਦ uk ਦਾ ਟ੍ਰੈਂਡ ਬਣਿਆ ਹੈ। ਹੁਣ ਕਿਹੜੇ ਵਿਦਿਆਰਥੀ ਨੇ ਜਿਹੜੇ ਜਲਦੀ application ਲਾਉਣ ਤੋਂ ਬਾਅਦ ਕਾਸ letter ਲੈ ਜਾਣਗੇ, ਔਰ offer letter ਵੀ uk 'ਚ ਕੀ ਹੁਣ ਆਉਂਦੇ ਦਿਨਾਂ 'ਚ ਚੁਣੌਤੀ ਹੋਏਗੀ? ਇਹ ਸਾਰੇ ਪੁਆਇੰਟਸ ਨੇ ਜਿਹੜੇ ਅਸੀਂ ਡਿਸਕਸ ਕਰਾਂਗੇ। ਜਗਪ੍ਰੀਤ ਜੀ, ਬਹੁਤ ਸਵਾਗਤ ਹੈ ਜੀ।
Thank you sir ਜੀ।
ਸਤਿ ਸ਼੍ਰੀ ਅਕਾਲ ਜੀ। ਜਗਪ੍ਰੀਤ ਜੀ, uk ਚੱਲ ਤਾਂ ਪਿਆ ਕਹਿੰਦੇ ਬੜੀ ਤੇਜ਼ੀ ਨਾਲ, ਵਿਦਿਆਰਥੀਆਂ ਦਾ ਫਲੱਡ ਹੈ, ਪਰ ਹੁਣ ਕਹਿੰਦੇ offer letter ਇੱਕ ਚੈਲੰਜ ਹੋਊਗਾ। ਹੁਣ ਵਿਦਆਊਟ ielts ਵਾਲਿਆਂ ਦਾ ਕੀ ਬਣੂਗਾ ਫਿਰ, ਜਦੋਂ ਬਹੁਤ ਬ੍ਰਿਲੀਅੰਟ ਸਟੂਡੈਂਟ ਜਿਨ੍ਹਾਂ ਨੇ canada ਤੇ australia ਜਾਣਾ ਸੀ, ਉਹ ਵੀ uk ਦਾ ਰੁਖ ਕਰ ਰਹੇ ਨੇ?
ਐਗਜ਼ੈਕਟਲੀ ਸਰ, ਤੁਸੀਂ ਬਹੁਤ ਵਧੀਆ ਪੁਆਇੰਟ ਰੱਖਿਆ ਹੈ ਕਿ uk ਦੇ ਵਿੱਚ ਪ੍ਰੈਜ਼ੈਂਟਲੀ ਜੋ ਅਸੀਂ ਹੁਣ ਦੇਖ ਰਹੇ ਹਾਂ ਕਿ september ਮੰਥ ਹਾਲੇ ਸਟਾਰਟ ਹੋਇਆ ਹੈ ਔਰ January ਦੀਆਂ ਐਪਲੀਕੇਸ਼ਨਸ offer ਆਉਣੀਆਂ ਸਟਾਰਟ ਹੋ ਚੁੱਕੀਆਂ ਨੇ। canada, australia, ਇਹ ਦੋ ਕੰਟਰੀਜ਼, australia ਜਿੱਥੇ ਵੀਜ਼ਾ ਘੱਟ ਆ ਰਿਹਾ, canada ਜਿੱਥੇ ਨੈਗੇਟਿਵਿਟੀ ਕਰਕੇ ਸਟੂਡੈਂਟ ਜਾ ਨਹੀਂ ਰਿਹਾ, ਇਹਦੇ ਵਿੱਚ ਨਾ ਹੁਣ uk ਦੇ ਵਿੱਚ ਕੰਪੀਟੀਸ਼ਨ ਡਬਲ ਹੋਣ ਵਾਲਾ ਹੈ। ਕਿਹਨਾਂ ਦੇ ਵਿੱਚ? ਕਿ australia ਔਰ canada ਦੋਨੋਂ ਹੀ ielts ਵਾਲੇ ਸਟੂਡੈਂਟ ਹੈ ਔਰ ਇੱਕ ਸੈਗਮੈਂਟ ਹੈ ਜਿਹੜਾ ਕਿ ਵਿਦਆਊਟ ielts ਵੀ uk ਜਾਂਦਾ ਹੈ। ਸੋ ਜਿਹੜੇ ਸਟੂਡੈਂਟ ਹਾਲ ਦੀ ਘੜੀ ਇਹ ਵੇਟ 'ਚ ਨੇ ਨਾ ਕਿ ਹਾਲੇ ਰੁਕ ਜਾਂਦੇ ਆ, ਅਪਲਾਈ ਕਰ ਲੈਂਦੇ ਆ, ਸੋ uk without IELTS ਜੇ ਕੋਈ ਜਾਣਾ ਚਾਹੁੰਦਾ ਤਾਂ ਉਹਦੇ ਲਈ ਇਹ ਬਿਲਕੁਲ ਸਹੀ time ਹੈ ਆਪਣੀ application ਨੂੰ ਲਾਉਣ ਲਈ। ਕਾਰਨ ਕੀ ਹੈ ਕਿ uk ਦੇ ਵਿੱਚ ਨਾ ਕੋਈ ਕੈਪਿੰਗ ਸਿਸਟਮ ਨਹੀਂ ਹੈ, ਜਿਵੇਂ ਆਪਣੇ ਕੋਲ canada 'ਚ ਔਰ australia 'ਚ ਇੱਕ ਕੈਪਿੰਗ ਸਿਸਟਮ ਚੱਲਦਾ ਵੀ ਕੋਟਾ, ਵੀ ਇਸ ਯੂਨੀਵਰਸਿਟੀ ਨੂੰ ਇਹ ਪ੍ਰੋਗਰਾਮ ਦੇ ਵਿੱਚ ਇੰਨੀਆਂ ਹੀ ਸੀਟਸ ਐਲੋਕੇਟਡ ਹੈ। uk ਦੇ ਵਿੱਚ ਕਿਸੇ ਵੀ ਯੂਨੀਵਰਸਿਟੀ ਤੇ ਕੋਈ ਕੈਪਿੰਗ ਨਹੀਂ ਹੈ। ਸਿਰਫ ਔਰ ਸਿਰਫ ਕੀ ਹੈ, ਇੱਥੇ ਕੰਮ ਚੱਲਦਾ ਹੈ first come first serve basis। ਜਿਹੜਾ ਪਹਿਲਾਂ ਆ ਗਿਆ, ਉਹ offer ਲੈ ਗਿਆ, ਉਹਨੇ ਬਾਕੀ ਫਾਰਮੈਲਿਟੀਜ਼, fees, ਇੰਟਰਵਿਊਜ਼, ਫੰਡਿੰਗ, medical ਸਾਰੀਆਂ ਕਲੀਅਰ ਕਰ ਲਈਆਂ, ਕਾਸ letter ਅਪਲਾਈ ਕਰ ਲਿਆ ਔਰ ਲੈ ਲਿਆ। ਇੱਥੇ ਤੱਕ ਦੀ ਸਟਰਗਲ ਹੈ, ਕਿਉਂਕਿ uk ਦੇ ਵਿੱਚ ਨਾ ਵੀਜ਼ੇ ਨੂੰ ਲੈ ਕੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਜੇ ਯੂਨੀਵਰਸਿਟੀ ਨੇ ਤੁਹਾਡੀਆਂ ਕ੍ਰੈਡੀਬਿਲਿਟੀਜ਼ ਨੂੰ ਕਲੀਅਰ ਕਰਤਾ, ਉਹ ਚਾਹੇ ਤੁਹਾਡੀਆਂ ਕਮਿਊਨੀਕੇਸ਼ਨਸ ਨੇ, ਚਾਹੇ ਤੁਹਾਡੀਆਂ ਅਕੈਡਮਿਕਸ ਨੇ, ਚਾਹੇ ਤੁਹਾਡੀਆਂ ਫਾਈਨੈਂਸ਼ੀਅਲ ਨੇ, ਵਨਸ ਤੁਹਾਡੇ ਕੋਲ ਅਗਰ ਤੁਸੀਂ ਉਹਨਾਂ ਦੇ ਕੋਲੋਂ ਕਾਸ letter ਅਚੀਵ ਕਰ ਲੈਂਦੇ ਹੋ ਕਰੰਟ intake ਦਾ, ਤੇ ਸਮਝੋ ਵੀਜ਼ਾ ਡਨ ਹੈ। ਸੋ ਜਿਸ ਹਿਸਾਬ ਨਾਲ ਸਟੂਡੈਂਟ ਦੀ application ਚੱਲ ਰਹੀ ਹੈ, ਮੈਂ ਇੱਥੇ ਇਹ ਸਮਝੂੰਗਾ ਕਿ ਇੱਥੇ ਵੀਜ਼ੇ ਦੀ ਟੈਨਸ਼ਨ ਨਹੀਂ ਹੈ, ਆਪਣੀ ਸੀਟ ਨੂੰ ਕਨਫਰਮ ਕਰਨ ਦੀ ਟੈਨਸ਼ਨ ਹੈ। ਸੋ ਚਾਹੇ ਤੁਸੀਂ ielts ਦੇ ਨਾਲ ਹੋ, ਚਾਹੇ ਤੁਸੀਂ ਵਿਦਆਊਟ ਜਾਣਾ ਚਾਹੁੰਦੇ ਹੋ, ਤਾਂ september ਮੰਥ ਬਿਲਕੁਲ ਰਾਈਟ time ਹੈ January ਵਾਸਤੇ, ਕਿਉਂਕਿ ਜੇ January ਮਿਸ ਹੋ ਜਾਂਦਾ ਤਾਂ ਇਸ ਤੋਂ ਬਾਅਦ ਦਾ ਜਿਹੜਾ intake ਹੈ ਉਹ ਸਿੱਧਾ ਆ ਕੇ ਫਿਰ ਅਗਲੇ ਸਾਲ september ਤੱਕ ਆਉਂਦਾ ਹੈ। ਮਈ intake ਇੱਕ ਮਿਡ ਆਉਂਦਾ, ਬਟ ਉਹਦੇ 'ਚ ਨਾ ਕੁਝ ਖਾਸ ਓਪਰਚੁਨਿਟੀਜ਼ ਨਹੀਂ ਹੁੰਦੀਆਂ। So January will be the best option. ਸੋ ਇੱਥੇ ਡਿਲੇ ਨਾ ਕਰੋ। ਜੇ ਡਿਲੇ ਕਰ ਗਏ ਤਾਂ ਫਿਰ ਤੁਸੀਂ ਇਹ ਸਮਝੋ ਕਿ ਪੂਰੇ 1 ਸਾਲ ਦੀ ਤੁਹਾਨੂੰ ਵੇਟ ਜਿਹੜੀ ਹੈ ਉਹ ਦੁਬਾਰਾ ਕਰਨੀ ਪੈਣੀ ਹੈ। ਸੋ ਸੀਟ ਜਿੰਨੀ ਜਲਦੀ ਕਨਫਰਮ ਕਰ ਲੋਗੇ,
ਉਨਾ ਹੀ ਫਾਇਦਾ ਹੈ। ਬਿਲਕੁਲ। ਸੋ ਜਿੰਨੀ ਜਲਦੀ ਸੀਟ ਕਨਫਰਮ ਕਰ ਲਓਗੇ, ਓਨਾ ਹੀ ਜ਼ਿਆਦਾ ਫਾਇਦਾ ਹੈ ਵਿਦਿਆਰਥੀਆਂ ਦੇ ਲਈ। ਪਰ ਜਗਪ੍ਰੀਤ ਜੀ, ਕਿਤੇ ਨਾ ਕਿਤੇ ਜਿਹੜੇ ਵਿਦਆਊਟ ielts ਵਾਲੇ ਜਾਂ ਥੋੜੇ ਵੀਕ ਪ੍ਰੋਫਾਈਲ ਸੀ, ਮੈਨੂੰ ਲੱਗਦਾ ਉਹਨਾਂ ਤੇ ਖਤਰਾ ਨਹੀਂ ਪੈ ਗਿਆ? ਕਿਉਂਕਿ canada ਔਰ australia ਜਾਂ ielts ਵਾਲੇ ਜਿਹੜੇ ਸਟੂਡੈਂਟ ਨੇ, ਉਹ ਹੁਣ uk ਵੱਲ ਨੂੰ ਰੁਖ ਕਰ ਰਹੇ ਨੇ।
ਬਿਲਕੁਲ ਸਰ ਜੀ, ਉਹਨਾਂ ਲਈ ਕੰਪੀਟੀਸ਼ਨ ਤਾਂ ਟਫ ਹੋਇਆ ਹੀ ਹੈ, ਕਿਉਂਕਿ ਜਿਹੜਾ ਵਿਦਆਊਟ ielts ਵਾਲਾ ਸਟੂਡੈਂਟ ਹੈ ਨਾ, ਉਹਦੀ ਸਭ ਤੋਂ ਪਹਿਲੀ ਡਿਮਾਂਡ ਇਹ ਹੁੰਦੀ ਹੈ ਕਿ ਮੈਂ ਇੰਟਰਵਿਊ ਨਹੀਂ ਦੇਣੀ, ਔਰ ਮੋਸਟਲੀ uk ਦੀਆਂ ਯੂਨੀਵਰਸਿਟੀਜ਼ ਇੰਟਰਵਿਊ ਕਰਦੀਆਂ ਨੇ। ਸੋ ਜੇ ਆਪਾਂ ਲੇਟ ਜਾਵਾਂਗੇ ਤਾਂ ਦੂਸਰੇ ਪਾਸੇ ਉਹ ਸਟੂਡੈਂਟ ਇੱਕ ਕੌਨਫੀਡੈਂਸ ਲੈਵਲ ਵਾਲਾ ਬੈਠਾ ਹੈ। ਵਿਦਆਊਟ ਵਾਲੇ ਵੀ ਕੌਨਫੀਡੈਂਟ ਹੁੰਦੇ ਨੇ, ਮੈਂ ਇਹ ਨਹੀਂ ਕਹਿੰਦਾ ਕਿ ਉਹ ਨਹੀਂ ਹੁੰਦੇ, ਬਟ ਉਹਨਾਂ 'ਚ ਮੈਜੋਰਿਟੀ ਉਹ ਹੁੰਦੇ ਨੇ ਜਿਹੜੇ ਇੰਟਰਵਿਊ ਫੇਸ ਨਹੀਂ ਕਰਨਾ ਚਾਹੁੰਦੇ। ਬਟ ਦੂਸਰੇ ਪਾਸੇ ਜੇ ਕੋਈ ielts ਦੇ ਵਿੱਚੋਂ 6 ਈਚ ਲੈ ਕੇ ਬੈਠਾ ਹੈ, 6.5 ਲੈ ਕੇ ਬੈਠਾ ਹੈ, ਓਵਰਆਲ 6 ਵੀ ਹੈ, ਤਾਂ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਪਲੱਸ ਪੁਆਇੰਟ ਦੇ ਉੱਤੇ ਸਮਝਦਾ ਕਿ ਮੈਂ ਇਹਨੂੰ ਈਜ਼ੀਲੀ ਜਿਹੜਾ ਕਲੀਅਰ ਕਰ ਜਾਵਾਂਗਾ। ਸੋ ਵਿਦਆਊਟ ਵਾਲਿਆਂ ਲਈ ਥੋੜੀ ਜੀ ਮਤਲਬ ਤੁਸੀਂ ਮੰਨ ਲਓ ਵੀ ਸਟਰਗਲ ਹੋਣ ਵਾਲੀ ਹੈ ਜੇ ਉਹ ਡਿਲੇ ਕਰਨਗੇ, ਤੇ ਜੇ ਉਹ ਇਸ ਚੀਜ਼ ਨੂੰ ਸਮਝ ਕੇ ਹੁਣ ਤੋਂ ਹੀ ਆਪਣੀ application ਨੂੰ ਚਲਾ ਲੈਂਦੇ ਆ ਤਾਂ ਫਿਰ ਉਹਨਾਂ ਲਈ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਯੂਨੀਵਰਸਿਟੀ ਨੇ ਕੋਈ ਵੀ ਇਦਾਂ ਦੀ ਕੰਡੀਸ਼ਨ ਨਹੀਂ ਰੱਖੀ ਕਿ ਇਸ ਪ੍ਰੋਗਰਾਮ ਦੇ ਵਿੱਚ ਜੇ 100 ਸੀਟਾਂ ਨੇ ਤਾਂ ਇਹਦੇ ਚੋਂ 80 ਵਿਦਆਊਟ ਵਾਲੀਆਂ ਨੇ ਜਾਂ 80 ਵਿਦ ਵਾਲੀਆਂ ਨੇ। ਸੋ ਉਹਦੇ ਵਿੱਚ ਤਾਂ ਜਿਹੜਾ ਪਹਿਲਾਂ ਆ ਗਿਆ, ਉਹ ਉਹਨੂੰ ਕਵਰ ਕਰ ਜਾਏਗਾ।
ਬਿਲਕੁਲ ਠੀਕ ਹੈ। ਸੋ ਅਪਲਾਈ ਕਰਨ ਦੇ ਲਈ 90238 90238। ਜਗਪ੍ਰੀਤ ਜੀ, offer letter ਇਮੀਡੀਏਟ ਮਿਲ ਰਹੇ ਨੇ?
ਬਿਲਕੁਲ ਜੀ, ਬਿਲਕੁਲ। offer letter ਬਹੁਤ ਫਾਸਟ ਹੈ ਜੀ, 15 ਤੋਂ 20 ਦਿਨ ਦੇ ਮੈਕਸਿਮਮ time ਦੇ ਵਿੱਚ ਹੈ। ਈਵਨ ਕੁਝ ਯੂਨੀਵਰਸਿਟੀਜ਼ ਨੇ ਜਿਹੜੀਆਂ 24 ਤੋਂ 48 ਘੰਟੇ 'ਚ ਵੀ november ਔਰ January ਦੀਆਂ offer ਦੇ ਰਹੀਆਂ।
ਵਿਦਆਊਟ ielts ਨੂੰ ਵੀ ਮਿਲਣਗੇ?
ਵਿਦਆਊਟ ielts ਨੂੰ ਵੀ ਮਿਲ ਰਹੀਆਂ ਜੀ, MOI basis ਤੇ ਐਡਮਿਸ਼ਨ ਹੋ ਰਹੇ ਨੇ।
ਬਿਲਕੁਲ ਠੀਕ ਹੈ। ਸੋ 90238 90238, ਤੁਰੰਤ ਜਗਪ੍ਰੀਤ ਜੀ ਦੇ ਨਾਲ ਸੰਪਰਕ ਕਰ ਸਕਦੇ ਨੇ ਵਿਦਿਆਰਥੀ ਔਰ ਆਪਣੀ ਫਾਈਲ ਦੀ ਜਿਹੜੀ ਡਿਸਕਸ਼ਨ ਹੈ ਉਹਨੂੰ ਅੱਗੇ ਵਧਾ ਸਕਦੇ ਨੇ। Thank you so much.
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।